ਕੁਛ ਨਹੀਂ ਪਤਾ ਚੱਲਿਆ। ਅਤੇ ਦੂਸਰੀ ਗੱਲ, ਸ਼ਾਇਦ ਮੇਰਾ ਵੀ ਕੁਛ ਨਾ ਪਤਾ ਚੱਲੇ ਜਾਂ ਕੁਛ ਵੀ ਆ। ਅਤੇ ਇਹਨਾਂ ਗੱਲਾਂ 'ਤੇ ਬਾਈ ਹੈ ਨਾ ਜ਼ਰੂਰ ਦੇਖਿਓ ਨਾ ਵੀ ਅਸੀਂ ਕਿਉਂ ਕਿਉਂ ਘਰ ਛੱਡਦੇ ਹਾਂ, ਕਿਉਂ ਇੱਥੇ ਆਉਂਦੇ ਹਾਂ ਨਾ, ਕਿਉਂ ਬਰਬਾਦ ਹੁੰਦੇ ਹਾਂ ਅਸੀਂ, ਕਿਉਂ ਸਾਡੇ ਰਿਸ਼ਤੇ ਟੁੱਟਦੇ ਆ, ਕਿਉਂ ਕਿਉਂ ਅਸੀਂ ਜ਼ਮੀਨਾਂ ਵੇਚ ਕੇ ਆਉਂਦੇ ਹਾਂ। ਤੁਸੀਂ ਮੇਰੇ, ਮੈਂ ਕਿਸੇ ਦੇ ਨਹੀਂ ਕਹਿੰਦਾ, ਮੇਰੀ ਹਿਸਟਰੀ ਚੱਕ ਕੇ ਦੇਖ ਲਓ ਵੀ ਮੈਂ ਕੀ ਕੀ ਸਟਰਗਲ ਨਹੀਂ ਕੀਤੀ ਪੰਜਾਬ ਪੁਲਿਸ ਵਾਸਤੇ, ਕਿਸ ਕਿਸ ਵਾਸਤੇ, ਕੀ ਐਲੀਜੀਬਿਲਟੀ ਨਹੀਂ ਸੀਗੀ, ਕੀ ਮੇਰੀ ਪਰਸੈਂਟੇਜ ਡਾਊਨ ਸੀਗੀ, ਕੁਛ ਵੀ ਸੀਗਾ। ਅਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਵੀ ਮੇਰੇ ਮਰੇ 'ਤੇ ਜ਼ਰੂਰ ਜ਼ਰੂਰ ਆ ਕੇ ਜਾਈਂ, ਮੇਰੇ ਪਿਓ ਨੂੰ ਕੋਲ 2 ਮਿੰਟ ਬਹਿ ਕੇ ਜਾਈਂ, ਉਹਨੂੰ ਨਾਲ ਗੱਲ ਕਰੀਂ ਯਾਰ ਵੀ ਤੇਰਾ ਕਿੰਨਾ ਕੁ ਔਖਾ। ਇਹ ਮੇਰਾ ਪਿਓ ਨਹੀਂ ਔਖਾ, ਇਹ ਘਰ ਘਰ ਇਹੀ ਹਾਲ ਆ। ਮੇਰੀ ਭਤੀਜੀ ਮਰੀ ਆ, ਗੁਰਮੇਲ ਦੀ ਕੁੜੀ, ਉਹ ਉੱਥੇ ਵੀ ਇਹੀ ਹਾਲ ਆ। ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਪੰਜਾਬ ਬਚਾ ਲਓ ਯਾਰ, ਹੈ ਨਾ, ਉਮੀਦ ਹੈਗੀ ਆ ਨਾ। ਅਤੇ ਆਪਾਂ ਨੂੰ ਪਤਾ ਜਿਹਨੇ ਮਾੜਾ ਕੀਤਾ ਉਹਨੂੰ ਪਤਾ ਆਪਾਂ ਨੂੰ ਕਿਹਨੇ ਖਾਧਾ, ਕੀ ਕੀਤਾ।